ਤਾਂ ਉਸ ਵੇਲੇ ਹੋਏਗਾ ਜਦੋਂ ਸਾਹ ਨਾਲੀ 'ਚ ਕੁਝ ਚਲਾ ਗਿਆ ਤੇ ਤੁਸੀਂ ਪਾਣੀ ਪਿਲਾਤਾ ਜਾਂ ਉਸ ਬੰਦੇ ਦਾ ਖੂਨ ਅੰਦਰ ਚਲਾ ਗਿਆ, ਉਲਟੀ ਆ ਗਈ, ਉਹ ਅੰਦਰ ਚਲੀ ਗਈ, ਤਾਂ ਉਹਦੇ ਨਾਲ ਸਾਹ ਬੰਦ ਹੋ ਜਾਂਦਾ। ਤਾਂ ਚਾਰ ਕੰਮ ਨਹੀਂ ਕਰਨੇ। ਨੰਬਰ 1, ਉਸ ਨੂੰ ਪਾਣੀ। ਨੰਬਰ 2, ਉਹਦੇ ਮੂੰਹ ਤੇ ਛਿੱਟੇ ਨਹੀਂ ਮਾਰਨੇ। ਕਈ ਲੋਕੀ ਹੋਸ਼ 'ਚ ਲਿਆਉਣ ਲਈ ਛਿੱਟੇ ਮਾਰ ਨਹੀਂ। ਨੰਬਰ 3, ਉਹਦੇ ਹੱਥ ਪੈਰ ਨਹੀਂ ਰਗੜਨੇ। ਨੰਬਰ 4, ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਆ, ਜਿਹੜਾ ਬੰਦਾ ਬੇਹੋਸ਼ ਆ, ਜ਼ਖਮੀ ਆ, ਉਸ ਨਾਲ ਕੁਝ ਨਾ ਕਰੋ, ਪੁੱਠਾ ਪਾ ਦੀ ਗਲਤੀ ਨਾਲ, ਕਿਉਂਕਿ ਇੱਕ ਨਸ਼ੇ ਸੀਗਾ, ਇੱਕ ਨੀਂਦ ਸੀਗੀ। ਨਬਜ਼ ਦੇਖੀ ਤਾਂ ਚੱਲ ਵੀ ਨਹੀਂ ਸੀ, ਚੱਲੇਗੀ ਨਹੀਂ। ਉਹ ਕਹਿੰਦੇ ਯਾਰ ਕਿ ਨਬਜ਼ ਤਾਂ ਬੰਦ ਹੈ, ਡੈਡ ਹੈ ਤਾਂ ਯਾਰ। ਉਹ ਜਿਹੜਾ ਪਿਆ ਸੀ ਕਹਿੰਦਾ, ਡਾਕਟਰ ਸਾਹਿਬ ਮੈਂ ਠੀਕ ਆ, ਦੁਬਾਰਾ ਚੈੱਕ ਕਰੋ। ਨੀਚੇ ਵਾਲਾ ਹੱਥ ਗੁੱਟ ਤੇ ਲੈ ਜਾਓ, ਗੁੱਟ ਨੂੰ ਤਿੰਨ ਉਂਗਲਾਂ ਨਾਲ ਫੜ ਲਓ। ਤੁਹਾਡੀਆਂ ਉਂਗਲਾਂ ਅੰਗੂਠੇ ਦੇ ਬਿਲਕੁਲ ਬਰਾਬਰ ਇੱਥੇ ਆਉਣਗੀਆਂ। ਆਹ ਬੇਟੇ, ਇਹਨੂੰ ਏਦਾਂ ਵੀ ਫੜ ਸਕਦੇ ਹੋ, ਏਦਾਂ ਵੀ ਫੜ ਸਕਦੇ ਹੋ। 4, 5, 6 ਲੀਟਰ, ਠੀਕ ਹੈ ਜੀ, 2 ਲੀਟਰ ਲੱਤਾਂ 'ਚ ਹੈ। ਉਹ ਲੱਤਾਂ ਦਾ ਖੂਨ ਉਹਦੇ ਸਿਰ ਵਾਲੇ ਪਾਸੇ ਜਾਣ ਲੱਗ ਜਾਏਗਾ, ਯਾਨੀ ਬੰਦਾ ਰਿਕਵਰ ਹੋਣ ਲੱਗ ਜਾਏਗਾ। ਨੰਬਰ 2, ਉਹਦਾ ਮੂੰਹ ਸਾਈਡ ਤੇ ਕਰ ਦਿਓ। ਕਿਉਂ? ਜੇ ਉਲਟੀ ਆਵੇ ਬਾਹਰ ਜਾਵੇ, ਜੀਭ ਸਾਈਡ ਤੇ ਹੋ ਜੇ, ਕਈ ਵਾਰੀ ਜੀਭ ਬੰਦ ਕਰ ਦਿੰਦੀ ਹੈ। ਨੰਬਰ 3, ਉਹਨੇ ਕੋਈ ਟਾਈਟ ਕੱਪੜਾ ਪਾਇਆ ਹੈ, ਬੈਲਟ ਲਾਈ ਆ, ਟਾਈ ਲਾਈ ਆ, ਢਿੱਲੀ ਕਰ ਦਿਓ। ਨੰਬਰ 4, ਆ ਬੇਟੇ ਕਾਪੀ ਲਿਆ ਕਰੋ, ਡੈਰੀ ਦੇਣਾ ਬੇਟੇ।
ਸਤਿ ਸ਼੍ਰੀ ਅਕਾਲ ਦੋਸਤੋ, on air ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਸ਼ਾਰ ਕਪੂਰ। ਲੁਧਿਆਣਾ ਦੀ ਪੁਲਿਸ ਲਾਈਨ ਮੌਜੂਦ ਹਾਂ, ਜਿੱਥੇ ਅੱਜ ਸੜਕ ਸੁਰੱਖਿਆ ਨੂੰ ਲੈ ਕੇ ਅਹਿਮ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਜਿਹੜੇ ਸੜਕ ਤੇ ਜਿਹੜੇ ਪੁਲਿਸ ਅਧਿਕਾਰੀ ਹੈ, ਜਿਹੜੇ ਡਿਊਟੀ ਕਰ ਰਹੇ ਨੇ, ਤਾਂ ਉਹਨਾਂ ਨੂੰ ਇੱਕ ਅੱਜ ਮੀਟਿੰਗ ਦੇ ਵਿੱਚ ਜਿਹੜਾ ਅਹਿਮ ਜਾਣਕਾਰੀ ਦਿੱਤੀ ਹੈ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਲੁਧਿਆਣਾ ਦੇ ਵਿੱਚ ਟ੍ਰੈਫਿਕ ਹੋਣ ਕਾਰਨ ਜਿਹੜੇ ਅਕਸਰ ਐਕਸੀਡੈਂਟ ਹੁੰਦੇ ਰਹਿੰਦੇ ਨੇ, ਤਾਂ ਉਹਨਾਂ ਨੂੰ ਜਿਹੜੇ ਲੋਕਾਂ ਦਾ ਐਕਸੀਡੈਂਟ ਹੋ ਜਾਂਦਾ ਤਾਂ ਉਹਨਾਂ ਨੂੰ ਜਿਹੜਾ ਟਾਈਮ ਸਿਰ ਜਿਹੜਾ ਪੁਲਿਸ ਜਿਹੜਾ ਉਹਨਾਂ ਨੂੰ ਟਾਈਮ ਸਿਰ ਹਸਪਤਾਲ ਪਹੁੰਚਾਉਣ ਦੀ ਬਜਾਏ ਉਹਨਾਂ ਨੂੰ ਜਿਹੜਾ ਰੋਡ ਤੇ ਹੀ ਉਹਨਾਂ ਨੂੰ ਕੀ ਕੀ ਪ੍ਰੀਕੌਸ਼ਨ ਦੇਣੇ ਚਾਹੀਦੇ ਆ, ਇਸ ਨੂੰ ਲੈ ਕੇ ਅੱਜ ਉਹਨਾਂ ਨੂੰ ਅੱਜ ਸਮਝਾਇਆ ਗਿਆ ਤਾਂ ਉਹਨਾਂ ਨੂੰ ਦੱਸਿਆ ਗਿਆ। ਤਾਂ ਪੁਲਿਸ ਜਿਹੜੇ ਲਾਈਨ ਦੇ ਵਿੱਚ ਜਿਹੜੇ ਅਹਿਮ ਜਿਹੜੇ ਅਧਿਕਾਰੀ ਨੇ, ਪੁਲਿਸ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਆ ਕਿ ਕੀ ਕਹਿਣਾ ਉਹਨਾਂ ਦਾ ਅੱਜ ਦੀ ਮੀਟਿੰਗ ਬਾਰੇ।
ਉਹ ਇਸ ਤਰ੍ਹਾਂ ਵੀ ਲੁਧਿਆਣਾ ਰੇਂਜ ਦੀ ਸਾਡੀ ਡਿਊਟੀ ਲਗਾਈ ਗਈ ਸੀਗੀ ADGP Amardeep Singh ਰਾਏ ਵੱਲੋਂ ਵੀ ਲੁਧਿਆਣਾ ਰੇਂਜ ਦੇ ਵਿੱਚ ਤਿੰਨ ਰੇਂਜਾਂ ਦੀ ਟ੍ਰੇਨਿੰਗ ਕਰਾਈ ਜਾਵੇ ਫਸਟ ਏਡ ਦੀ, ਲੁਧਿਆਣਾ ਰੇਂਜ, ਜਲੰਧਰ ਰੇਂਜ ਤੇ ਬਾਰਡਰ ਰੇਂਜ। ਤੇ ਉਹਦੇ ਸੰਬੰਧ 'ਚ ਇਹ ਅੱਜ ਟ੍ਰੇਨਿੰਗ ਲਾਈ ਗਈ ਸੀ। ਇਹ ਟ੍ਰੇਨਿੰਗ ਦੇ ਵਿੱਚ ਕਾਕਾ ਰਾਮ ਵਰਮਾ ਪਟਿਆਲੇ ਤੋਂ ਆਏ ਨੇ, ਜਿਹੜੇ ਟ੍ਰੇਨਿੰਗ ਦਿੰਦੇ ਨੇ, ਉਹਨਾਂ ਨੇ ਟ੍ਰੇਨਿੰਗ ਪ੍ਰੋਵਾਈਡ ਕੀਤੀ ਹੈ।
ਜੀ, ਤੇ ਸਰ, ਕਿ ਜਦੋਂ ਕਈ ਵਾਰ ਸੜਕ ਹਾਦਸਾ ਹੁੰਦਾ, ਕਿਹੜੇ ਕਿਹੜੇ ਮੁੱਦੇ ਐਸੇ ਨੇ ਜੋ ਕਿ ਅੱਜ ਖਾਸ ਤੌਰ ਤੇ ਜਿਹੜੇ ਸਮਝਾਏ ਗਏ ਨੇ?
ਮੇਨ ਤਾਂ ਮੁੱਦੇ ਇਹ ਨੇ ਵੀ ਅਗਰ ਕੋਈ ਐਕਸੀਡੈਂਟ ਹੋ ਜਾਂਦਾ, ਉਹਦੀ ਬਲੀਡਿੰਗ ਹੁੰਦੀ ਹੈ ਜਾਂ ਉਸਦੇ ਹੈਡ ਇੰਜਰੀ ਹੁੰਦੀ ਹੈ ਜਾਂ ਉਹਦੀ ਬੈਕਬੋਨ 'ਤੇ ਇੰਜਰੀ ਹੁੰਦੀ ਹੈ, ਤਾਂ ਉਹਨੂੰ ਕਿਵੇਂ ਮੈਨੇਜ ਕਰਨਾ ਅਤੇ ਉਹਨੂੰ ਕਿਸ ਤਰੀਕੇ ਨਾਲ ਸਹੀ ਤਰੀਕੇ ਨਾਲ ਚੱਕ ਕੇ ਸਟ੍ਰੈਚਰ 'ਤੇ ਪਾ ਕੇ ਹੋਸਪਿਟਲ ਪਹੁੰਚਾਉਣਾ।
ਇਹ ਮੋਡਸ ਆਪਰੈਂਡੀ ਦੱਸੀ ਗਈ ਹੈ। ਤਾਂ ਉਸ ਤੋਂ ਇਲਾਵਾ ਜੇ ਕੋਈ ਗੈਸ 'ਚ ਦਬ ਗਿਆ, ਮਲਬੇ 'ਚ ਦਬ ਗਿਆ ਜਾਂ ਕੋਈ ਸਫੋਕੇਸ਼ਨ 'ਚ ਫਸ ਗਿਆ, ਤਾਂ ਉਹਨੂੰ ਉਸ ਵਿੱਚੋਂ ਕਿਵੇਂ ਕਢਾਉਣਾ, ਉਸ ਨੂੰ ਕਿਹੜੀ ਕਿਹੜੀ ਫਸਟ ਏਡ ਦੇਣੀ ਹੈ ਤਾਂ ਜੋ ਹੋਸਪਿਟਲ ਤੱਕ ਉਹਨੂੰ ਜਿੰਦਾ ਲਿਆਇਆ ਜਾ ਸਕੇ।
ਤੇ ਸਰ, ਸੜਕ ਸੁਰੱਖਿਆ ਦੇ ਵਿੱਚ ਹੁਣ ਤੱਕ ਕਿੰਨੀ ਕੁ ਜਿਹੜੀ ਕਮੀ ਵੀ ਦੇਖਣ ਨੂੰ ਮਿਲੀ ਹੈ?
ਇਹ ਕਮੀ ਕੋਈ ਦੇਖਣ ਨੂੰ ਮਿਲੀ, ਕਿਉਂਕਿ ਇਹ ਤਾਂ ਨਵਾਂ ਪ੍ਰੋਸੈਸ ਆ, ਵਧੀਆ ਚੱਲ ਰਿਹਾ, ਅਜੇ ਤੱਕ ਕੋਈ ਕਮੀ ਨਹੀਂ ਹੈ। ਸਗੋਂ ਜਿਹੜੇ ਜਵਾਨ ਨੇ ਉਹਨਾਂ ਦਾ ਹੌਸਲਾ ਬੁਲੰਦ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ।
ਕਿੰਨੇ
ਇਸ ਟ੍ਰੇਨਿੰਗ ਦਾ ਮਕਸਦ ਕੀ ਹੈ?
ਟ੍ਰੇਨਿੰਗ ਦਾ ਮਕਸਦ ਇਹ ਹੈ ਵੀ ਹਰ ਇੱਕ ਜਿਹੜਾ ਟ੍ਰੇਨਰ ਹੈ, ਜਿਹੜਾ ਟ੍ਰੇਨੀ ਹੈ, ਹਰ ਇੱਕ ਇੱਕ ਰੂਟ 'ਤੇ ਇੱਕ ਇੱਕ ਮੁਲਾਜ਼ਮ ਲਾਇਆ ਹੋਇਆ ਸੀ, ਤਾਂ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਤਾਂ ਜੋ ਉਹ ਆਪਣੇ ਆਪ ਨਾਲ ਦੇ ਬੰਦੇ ਨਾਲ ਰਲ ਕੇ ਜਦੋਂ ਮੌਕੇ 'ਤੇ ਕੋਈ ਐਕਸੀਡੈਂਟ ਹੁੰਦਾ ਤਾਂ ਆਪਣੇ ਆਪ ਸੈਲਫ ਕੌਨਫੀਡੈਂਸ ਸੰਭਾਲ ਸਕਣ।
ਤੇ ਅੱਜ ਕਿੰਨੇ ਕੁ ਨੌਜਵਾਨ ਜਿਹੜੇ ਪਹੁੰਚੇ ਸੀ ਜਿਨ੍ਹਾਂ ਨੂੰ ਟ੍ਰੇਨਿੰਗ ਬਾਰੇ?
ਇਹ ਅੱਜ 170 ਤੋਂ 180 ਮੁਲਾਜ਼ਮ ਸੀਗੇ ਟੋਟਲ। 70 ਮੁਲਾਜ਼ਮ ਸੀਗੇ ਜਲੰਧਰ ਰੇਂਜ ਦੇ ਅਤੇ 70 ਮੁਲਾਜ਼ਮ ਸੀਗੇ ਬਾਰਡਰ ਰੇਂਜ ਦੇ।